ਗੱਲਬਾਤ ਜੀ ਇੱਥੋਂ ਦੇ ਮੇਲਾ ਹੀ ਵੇਖਣ ਦੱਸਦੇ ਗਏ ਤੇ ਗਾੜੀ ਇਹਨਾਂ ਦਾ ਪਤਾ ਨਹੀਂ ਵੀ ਬਾਬਾ ਬੁੱਢਾ ਸਾਹਿਬ ਤੋਂ ਗਾਂਹ ਨੂੰ ਕਿੱਧਰ ਨੂੰ ਚੱਲੇ ਸੀ, ਚਾਹੇ ਗੋਇੰਦਵਾਲ ਸਾਹਿਬ ਮੱਥਾ ਟੇਕਣ ਚੱਲੇ, ਚਾਹੇ ਕਿਤੇ ਚੱਲੇ ਆ।
ਹੂੰ ਹੂੰ
ਤੇ ਮੁੜ ਕੇ ਇਹਨਾਂ ਦਾ ਪਤਾ ਲੱਗਾ ਵੀ ਆਹ ਘਟਨਾ ਹੋ ਗਈ ਇਹਨਾਂ।
ਪਰ ਬੜੀ ਮੰਦਭਾਗੀ ਹੈ ਪਿੰਡ ਲਈ ਅੱਜ।
ਹਾਂ, ਬਹੁਤ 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 ਜੀ ਬਹੁਤ, ਹਰ ਇੱਕ ਪਰਿਵਾਰ ਨੂੰ ਦੁੱਖ ਆਇਆ ਕੰਮ।
ਡੋਲ ਕਰ ਵੇ ਮੇਰੀ ਕਿਤੇ ਢੇਰ ਦੀ ਜਾਈ ਵੇ ਨਾ ਡਾਵਾਂ ਡੋਲ ਕਰ ਵੇ ਮੇਰੀ ਕਿਤੇ ਢੇਰ ਦੀ।
ਹਾਂਜੀ, ਹੈਗਾ, ਉਹ ਪਿੱਛੇ ਬੈਠਾ।
ਆ ਆ ਖਲੋਤਾ।
ਹਾਂਜੀ।
ਗੱਲਬਾਤ ਜੀ ਇੱਥੋਂ ਦੇ ਮੇਲਾ ਹੀ ਵੇਖਣ ਦੱਸਦੇ ਗਏ ਤੇ ਗਾੜੀ ਇਹਨਾਂ ਦਾ ਪਤਾ ਨਹੀਂ ਵੀ ਬਾਬਾ ਬੁੱਢਾ ਸਾਹਿਬ ਤੋਂ ਗਾਂਹ ਨੂੰ ਕਿੱਧਰ ਨੂੰ ਚੱਲੇ ਸੀ, ਚਾਹੇ ਗੋਇੰਦਵਾਲ ਸਾਹਿਬ ਮੱਥਾ ਟੇਕਣ ਚੱਲੇ, ਚਾਹੇ ਕਿਤੇ ਚੱਲੇ ਆ।
ਹੂੰ ਹੂੰ
ਤੇ ਮੁੜ ਕੇ ਇਹਨਾਂ ਦਾ ਪਤਾ ਲੱਗਾ ਵੀ ਆਹ ਘਟਨਾ ਹੋ ਗਈ ਇਹਨਾਂ।
ਪਰ ਬੜੀ ਮੰਦਭਾਗੀ ਹੈ ਪਿੰਡ ਲਈ ਅੱਜ।
ਹਾਂ, ਬਹੁਤ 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 ਜੀ ਬਹੁਤ, ਹਰ ਇੱਕ ਪਰਿਵਾਰ ਨੂੰ ਦੁੱਖ ਆਇਆ ਕੰਮ।
ਇਹ ਪਰਿਵਾਰ ਦੇ ਵਿੱਚ ਇਹਨਾਂ ਦੇ ਕੌਣ ਕੌਣ ਹੋਰ ਵੀ ਭੈਣ ਭਰਾ ਹੈਗੇ, ਕਿੰਨੇ ਪਰਿਵਾਰ ਸੀ?
ਪਰਿਵਾਰ ਜੀ ਇਹ ਮੁੰਡਾ, ਇਹ ਤੇ ਇਹਦਾ ਪਿਓ ਹੀ ਹੈ ਤੇ ਇੱਕ ਬੱਚਾ ਛੋਟਾ ਇਹਦਾ ਤੇ ਦਾਦਾ ਇੱਕ ਬਜ਼ੁਰਗ ਹੈ ਇਹਨਾਂ ਦਾ।
ਹਾਂਜੀ ਹਾਂਜੀ।
ਇਹੋ ਤਿੰਨ ਚਾਰ ਪਰਿਵਾਰ ਦੇ ਜੀ।
ਤਿੰਨੇ ਮੁੰਡੇ ਕੁਆਰੇ?
ਹਾਂਜੀ, ਇਹ ਤਿੰਨੇ ਕੁਆਰੇ।
ਅੱਛਾ ਜੀ। ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਸਰਕਾਰਾਂ ਨੂੰ ਕੁਛ ਨਾ ਕੁਛ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਗਰੀਬ ਪਰਿਵਾਰ ਹੈ ਬਹੁਤ ਜ਼ਿਆਦਾ, ਕੁਛ
ਹੂੰ
ਮੋਟਰਸਾਈਕਲ ਵੀ ਕਿਰਾਏ ਤੇ ਉਹ ਕਿਸ਼ਤਾਂ ਤੇ।
ਨਾ ਕੁਛ।
ਇੱਕੋ ਮੋਟਰਸਾਈਕਲ ਸੀ ਤਿੰਨੇ?
ਹਾਂਜੀ, ਇੱਕੋ ਹੀ ਦੱਸਦੇ।
ਨਵਾਂ ਲਿਆ ਕਿਸ਼ਤਾਂ ਤੇ ਜੋ।
ਅੱਛਾ ਜੀ।
ਕਿਸ਼ਤਾਂ ਤੇ ਹਾਂਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜਸਬੀਰ ਕੌਰ।
ਹਾਂਜੀ, ਕਿਹੜਾ ਪਿੰਡ ਹੈ ਇਹ?
ਇਹ ਗੁਮਾਨਪੁਰਾ।
ਹਾਂ, ਕੀ ਕੀ ਗੱਲਬਾਤ ਕੀ ਹੋਈ ਜਿਹੜੇ ਤਿੰਨ ਨੌਜਵਾਨਾਂ ਦੀ ਤੁਹਾਡੇ ਪਿੰਡ ਦੇ ਨੇ?
ਇਹ ਇਹ ਪਿੰਡ ਦੇ ਜੀ ਮੇਲਾ ਵੇਖਣ ਗਏ ਬਾਬੇ ਬੁੱਢੇ ਸਾਹਿਬ ਤੇ ਜਾਂਦੇ ਹੀ ਅੱਠ ਨੌ ਵਜੇ ਇੱਥੇ ਘਰੋਂ ਨਿਕਲੇ ਆ।
ਹੂੰ ਅੱਛਾ ਜੀ।
ਜਾਂਦਿਆਂ ਪਤਾ ਨਹੀਂ ਕੀ ਇਹਨਾਂ ਨਾਲ ਘਟਨਾ ਹੋਈ ਸਰ, ਬਹੁਤ ਇਹਨਾਂ ਨਾਲ ਬਹੁਤ ਮਾੜੀ ਰੱਬ ਨੇ ਕੀਤੀ ਕਿ ਪਤਾ ਨਹੀਂ ਬੰਦੇ।
ਹੂੰ ਤੇ ਇਸ ਨੌਜਵਾਨ ਦਾ ਕੀ ਨਾਮ ਹੈ ਜਿਹੜਾ ਸੀ?
ਇਹਦੇ ਨਾਲ ਸੌਰਵ।
ਕਿੰਨੇ ਭੈਣ ਭਰਾ ਨੇ ਤੁਹਾਡੇ?
ਇਹ ਦੋ ਭਰਾ ਆ ਤੇ ਇੱਕ ਭੈਣ ਆ।
ਅੱਛਾ ਜੀ। ਤੇ ਕਿ ਇੱਕ ਵਿਆਹਿਆ ਹੋਇਆ ਸੀ, ਕੁਆਰਾ ਸੀ?
ਨਾ, ਉਹ ਇਹ ਤੋਂ ਛੋਟਾ ਛੋਟਾ ਛੋਟਾ।
ਅੱਛਾ ਜੀ। ਤੇ ਕੀ ਇਹ ਕਮਾਉਣ ਵਾਲਾ ਇਕੱਲਾ ਹੀ ਸੀ?
ਕੱਲਾ ਹੀ ਸੀ ਵਿਚਾਰਾ, ਕੱਲਾ ਸੀ ਤੇ ਜਾਂ ਪਿਓ ਹੀ, ਪਿਓ ਵੀ ਢਿੱਲਾ ਮੱਠਾ ਰਹਿੰਦਾ, ਉਹ ਵੀ ਢਿੱਲਾ ਮੱਠਾ ਰਹਿੰਦਾ। ਗਰੀਬ ਬੰਦੇ ਸਰ ਜੀ, ਗਰ- ਬਹੁਤ ਗਰੀਬ ਬੰਦੇ।
ਜੀ।
ਇਹਨਾਂ ਦੀ ਕੋਈ ਕਾਰਵਾਈ, ਕੋਈ ਸੁਣਵਾਈ ਹੋਣੀ ਚਾਹੀਦੀ। ਗਰੀਬ ਬੰਦੇ ਆ, ਕੋਈ ਹੋਣੀ ਚਾਹੀਦੀ ਇਹਨਾਂ ਦੀ। ਦਿਹਾੜੀ ਦੱਪੇ ਵਾਲੇ ਹੀ ਵਿਚਾਰੇ।
ਤੇ ਮੋਟਰਸਾਈਕਲ ਕਿੱਦਾਂ ਸੀ?
ਮੋਟਰਸਾਈਕਲ ਇਹਨਾਂ ਦਾ ਆਪਣਾ ਹੀ ਸੀ।
ਇੱਕੋ ਮੋਟਰਸਾਈਕਲ ਤੇ ਗਏ?
ਆ ਕਿਸ਼ਤਾਂ ਕਿਸ਼ਤਾਂ ਤੇ ਸਰ ਮੋਟਰਸਾਈਕਲ ਹੈ।
ਅੱਛਾ, ਸੌਰਵ ਦਾ ਮੋਟਰਸਾਈਕਲ ਸੀ।
ਹਾਂਜੀ, ਸੌ ਰੁਪਏ ਦੇ ਆ ਪ- ਇੱਕ ਮੋਟਰਸਾਈਕਲ ਹੀ, ਪਤਾ ਨਹੀਂ ਹੁਣ ਵਿਜੇ ਦਾ ਸੀ ਕਿ ਪਤਾ ਨਹੀਂ ਸੌਰਭ ਦਾ ਸੀ, ਇੱਕ ਤੇ ਗਏ ਜੇ।
ਅੱਛਾ ਜੀ।
ਹਾਂ, ਇਹਨਾਂ ਦੀ ਇੰਨੀ ਕੁ ਅਠ- ਬਾਈ ਕੁ ਸਾਲ, ਅਠਾਰਾਂ ਸਾਲ, ਬਾਈ ਸਾਲ ਇੰਨੀ ਜੀ ਜੀ ਹਾਂਜੀ, ਇੰਨੀ।
ਕਿੰਨੀ ਕਿੰਨੀ ਉਮਰ ਹੈ ਤਿੰਨਾਂ ਦੀ? ਅੱਛਾ ਜੀ।
ਹਾਂ, ਸੌ ਰੁਪਇਆ। ਇੱਕ ਮੁੰਡਾ ਜਿਹੜਾ ਚਲਾਉਂਦਾ ਉਹਦੀ ਬਾਈ ਸਾਲ ਸੀ ਤੇ ਇਹਦੀ ਵੀਹ ਸਾਲ ਸੀ।
ਅੱਛਾ ਜੀ। ਤਿੰਨਾਂ ਹੀ ਡੈਥ ਹੋ ਗਈ?
ਤਿੰਨਾਂ ਦੀ ਡੈਥ ਹੋ ਗਈ ਸਰ।
ਤੇ ਰਾਤ ਕਦੋਂ ਪਤਾ ਲੱਗਾ ਪਿੰਡ ਦੇ ਵਿੱਚ?
ਰਾਤ ਇਹ ਅੱਠ ਨੌ ਵਜੇ ਤੱਕ ਸਵਾ, ਹਾਂ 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 ਹਾਂ, ਸਵਾ ਕੁ ਬਾਰਾਂ ਵਜੇ ਆਇਆ ਸਰ ਫੋਨ।
ਠੀਕ। ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਮੁਖਤਾਰ ਸਿੰਘ ਹੈ ਜੀ।
ਕੀ ਗੱਲਬਾਤ ਕੀ ਹੋਈ ਪਿੰਡ ਦੇ ਵਿੱਚ?
ਗੱਲਬਾਤ ਇਹੋ ਹੀ ਹੈ, ਮੇਲਾ ਵੇਖਣ ਗਏ ਬਾਬਾ ਬੁੱਢਾ ਸਾਹਿਬ ਦਾ ਤੇ ਉੱਥੇ ਰਸਤੇ ਦੇ ਵਿੱਚ ਪਹਿਲਾਂ ਇੱਥੇ ਗਏ ਆ ਅਛਾੜਾ ਸਾਹਿਬ, ਉਸ ਤੋਂ ਬਾਅਦ ਇਹ ਬਾਬਾ ਬੁੱਢਾ ਸਾਹਿਬ ਚਲੇ ਗਿਆ।
ਹਾਂਜੀ। ਹੂੰ। ਹੂੰ।
ਉਸ ਤੋਂ ਅੱਗੇ ਫਿਰ ਮੱਥਾ ਟੇਕ ਕੇ ਕੋਈ ਪਤਾ ਨਹੀਂ ਕੀ ਪ੍ਰੋਗਰਾਮ ਸੀ ਤੇ ਬਹੁਤ ਮਾੜੀ ਦੁ- ਦੁਰਘਟਨਾ ਹੋਈ ਹੈ।
ਹੂੰ। ਅੱਛਾ, ਕਿੰਨੇ ਨੌਜਵਾਨ ਸੀ ਇਹ ਪਿੰਡ ਦੇ?
ਹਾਂਜੀ, ਇਹ ਤਿੰਨ ਜਣੇ ਸੀ ਜੀ।
ਕਿੰਨੀ ਉਮਰ ਸੀ ਇਹਨਾਂ ਦੀ?
ਉਮਰ ਇਹਨਾਂ ਦੀ ਵੀਹ ਵੀਹ ਬਾਈ ਬਾਈ ਸਾਲ ਹੀ ਹੋਣੀ ਹੈ ਜੀ,
ਅੱਛਾ ਜੀ।
ਕੋਈ ਅਠਾਰਾਂ ਦਾ ਹੋਊਗਾ, ਵੀਹ ਦਾ ਹੋਊਗਾ।
ਕੋਈ ਅਠਾਰਾਂ ਦਾ, ਕੋਈ ਵੀਹ ਦਾ, ਇੰਨੀ ਉਮਰ ਦੇ ਵਿੱਚ ਹੀ।
ਅੱਛਾ ਜੀ।
ਹਾਂਜੀ,
ਤੇ ਕੀ ਕੰਮ ਕਾਰ ਕਰਦੇ ਸੀ ਜਾਂ ਕੀ ਕਰਦੇ ਸੀ?
ਨਹੀਂ, ਕੰਮ ਕਾਰ ਹੀ ਕਰਦੇ ਇਹ। ਇੱਕ ਦੇ ਇੱਕ ਮੁੰਡਾ ਤੇ ਸੈਂਟਰੀ ਦਾ ਕੰਮ ਕਰਦਾ ਸੀ
ਇਹੋ ਹੀ ਮਜ਼ਦੂਰੀ ਕਰ, ਦੂਜਾ ਮਜ਼ਦੂਰੀ ਕਰਦਾ।
ਹੂੰ।
ਤੇ ਦੂਜੇ ਮਿਹਨਤ ਮਜ਼ਦੂਰੀ ਵਾਲੇ, ਗਰੀਬ ਪਰਿਵਾਰ ਹੀ ਆ ਸਾਰੇ।
ਤੇ ਵਿਆਹੇ ਹੋਏ ਸੀ?
ਨਹੀਂ, ਅਜੇ ਤਿੰਨੇ
ਤੇ ਕੀ ਘਰੋਂ ਮੇਲਾ ਵੇਖਣ ਲਈ ਗਏ ਗਏ?
ਮੇਲਾ ਵੇਖਣ ਗਏ।
ਅੱਛਾ ਜੀ।
ਹਾਂਜੀ,
ਤੇ ਫਿਰ ਕੀ ਅਹ, ਰਸਤੇ ਵਿੱਚ ਕੋਈ ਐਕਸੀਡੈਂਟ ਹੁੰਦਾ, ਕੀ ਹੁੰਦਾ, ਕੁਝ ਪਤਾ ਲੱਗਿਆ?
ਨਹੀਂ, ਇਹ ਤਾਂ ਹੁਣ ਉੱਥੇ ਹੀ ਪਤਾ ਨਾ ਲੋਕਾਂ ਨੂੰ, ਇੱਥੇ ਤੇ ਹੁਣ ਅ, ਸੂਚਨਾ ਆਈ ਆ ਵੀ ਇਹ ਐਕਸੀਡੈਂਟ ਹੋ ਗਿਆ।
ਪਰ ਪਿੰਡ ਲਈ ਬੜੀ ਮੰਦਭਾਗੀ ਖਬਰ, ਇੱਕੋ ਪਿੰਡ ਦੇ ਤਿੰਨ
ਨਹੀਂ, ਪਿੰਡ ਵਾਸਤੇ ਦੇਖੋ ਤੁਸੀਂ ਵੇਖਣ ਹੀ ਰਹੇ, ਬਹੁਤ ਮਾੜੀ ਗੱਲ ਹੋਈ।
ਹੂੰ। ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਕੁਝ ਨਾ ਕੁਝ ਇਹਨਾਂ ਦੀ ਹੈਲਪ ਹੋਣੀ ਚਾਹੀਦੀ, ਬਹੁਤ ਹੀ ਗਰੀਬ ਪਰਿਵਾਰ ਆ। ਹਾਂ, ਬਹੁਤ।
ਜੀ ਇੱਥੇ ਮੇਲਾ ਵੇਖਣ।